ਪੰਜਾਬ ਦੇ ਵਿੱਚ ਸ਼ਰਾਬ ਜਿਹੜੀ ਹੈ ਸਸਤੀ ਹੋਣ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ। ਪੰਜਾਬ ਦੇ ਵਿੱਚ ਸ਼ਰਾਬ ਸਸਤੀ ਹੋਣ ਜਾ ਰਹੀ ਹੈ। ਕਿੰਨੇ ਰੁਪਏ ਸਸਤੀ ਹੋਵੇਗੀ, ਉਹ ਵੀ ਤੁਹਾਨੂੰ ਸਾਂਝਾ ਕਰਾਂਗੇ ਤੁਹਾਡੇ ਨਾਲ। ਦਰਾਮਦ ਵਿਦੇਸ਼ੀ ਸ਼ਰਾਬ ਆਈਐਫਐਲ ਯਾਨੀ ਕਿ ਇੰਪੋਰਟਡ ਫੋਰਨ ਲਿਕਰ ਦੇ ਸ਼ੌਕੀਨਾਂ ਦੇ ਲਈ ਚੰਗੀ ਖਬਰ ਸਾਹਮਣੇ ਆਈ ਹੈ। ਪੰਜਾਬ ਦੇ ਵਿੱਚ ਆਉਣ ਵਾਲੇ ਵਿੱਤੀ ਸਾਲ 2024-25 ਦੇ ਵਿੱਚ ਆਈਐਫਐਲ ਦੀਆਂ ਕੀਮਤਾਂ ਦੇ ਵਿੱਚ ਕਮੀ ਆਉਣ ਵਾਲੀ ਹੈ। ਪੰਜਾਬ ਮੰਤਰੀ ਮੰਡਲ ਦੇ ਵੱਲੋਂ ਜਿਹੜਾ ਸ਼ਨੀਵਾਰ ਨੂੰ ਜਾਰੀ ਕੀਤੀ ਗਈ ਨਵੀਂ ਆਬਕਾਰੀ ਨੀਤੀ ਅਨੁਸਾਰ ਪੰਜਾਬ ਮੇਡ ਲਿਕਰ ਦੀਆਂ ਜਿਹੜੀ ਕੀਮਤਾਂ ਦੇ ਵਿੱਚ ਤਾਂ ਕੋਈ ਵਾਧਾ ਨਹੀਂ ਕੀਤਾ ਜਾਵੇਗਾ, ਲੇਕਿਨ ਜਿਹੜੀ ਇੰਪੋਰਟਡ ਲਿਕਰ ਹੈਗੀ ਆ, ਉਸ ਦੀ ਜਿਹੜੀ ਕੀਮਤਾਂ ਨੇ ਉਹ ਸਸਤੀਆਂ ਹੋਣ ਜਾ ਰਹੀਆਂ ਨੇ। ਇੱਕ ਸਰਕਾਰੀ ਅਧਿਕਾਰੀ ਨੇ ਵੀ ਕਿਹਾ ਹੈ ਕਿ ਅਸੀਂ ਉਮੀਦ ਕਰਦੇ ਹਾਂ ਕਿ ਆਈਐਫਐਲ ਯਾਨੀ ਇੰਪੋਰਟਡ ਜਿਹੜੀ ਸ਼ਰਾਬ ਹੈਗੀ ਆ, ਉਸ ਦੀ ਹਰੇਕ ਬੋਤਲ ਦੀ ਕੀਮਤ 100 ਤੋਂ 200 ਰੁਪਏ ਦੇ ਵਿਚਕਾਰ ਘਟ ਜਾਵੇਗੀ। ਉਹਨਾਂ ਨੇ ਕਿਹਾ ਆਈਐਫਐਲ ਜੋ ਅਕਸਰ ਪੰਜਾਬੀ ਵਿਆਹਾਂ ਤੇ ਜਸ਼ਨਾਂ ਦੀਆਂ ਜਿਹੜੀਆਂ ਪਾਰਟੀਆਂ ਦੇ ਵਿੱਚ ਇਸਤੇਮਾਲ ਕੀਤੀ ਜਾਂਦੀ ਹੈ, ਉਸ ਦੀ ਟਰਾਂਸਫਰ ਹਰਿਆਣਾ ਤੇ ਚੰਡੀਗੜ੍ਹ ਤੋਂ ਕੀਤੀ ਜਾ ਰਹੀ ਹੈ, ਜਿੱਥੇ ਫੀਸ ਢਾਂਚੇ ਦੇ ਮੁੱਦਿਆਂ ਦੇ ਕਾਰਨ ਇਹ ਸਸਤਾ ਹੈ। ਇਹ ਜਿਹੜਾ ਭਾਗ ਸੀਗਾ ਸਾਨੂੰ ਪਰੇਸ਼ਾਨ ਕਰ ਰਿਹਾ ਸੀ। ਹੁਣ ਅਸੀਂ ਕੀਮਤ ਦੇ ਫਾਰਮੂਲੇ ਦੇ ਵਿੱਚ ਬਦਲਾਅ ਕਰਕੇ ਫੀਸ ਢਾਂਚੇ ਨੂੰ ਜਿਹੜਾ ਤਰਕ ਸੰਗਤ ਬਣਾਇਆ ਹੈ। ਹੁਣ ਵਿਕਰੀ ਦੀ ਮਾਤਰਾ ਵਧੇਗੀ, ਪਹਿਲਾਂ ਇਸ ਨੂੰ ਦਬਾਇਆ ਗਿਆ ਸੀ। ਜਿਹੜਾ ਇੱਕ ਸਰਕਾਰੀ ਅਧਿਕਾਰੀ ਦੇ ਵੱਲੋਂ ਇਹ ਗੱਲ ਕਹੀ ਗਈ ਹੈ। ਨੀਤੀ ਦੇ ਵਿੱਚ ਬਦਲਾਅ ਕਰਕੇ ਸਰਕਾਰ ਨੇ ਵਿੱਤੀ ਸਾਲ 2024-25 ਦੌਰਾਨ 621 ਕਰੋੜ ਰੁਪਏ ਦੇ ਵਾਧੇ ਦੇ ਨਾਲ 10,145 ਕਰੋੜ ਰੁਪਏ ਇਕੱਠੇ ਕਰਨ ਦਾ ਟੀਚਾ ਰੱਖਿਆ। ਪਹਿਲੀ ਵਾਰ ਹੈ ਜਦੋਂ ਰਾਜ ਦੇ ਵਿੱਚ ਮਾਲੀਆ ਇੱਕ ਵਿੱਤੀ ਸਾਲ ਦੇ ਵਿੱਚ 5 ਦੇ ਆંકੜੇ ਨੂੰ ਪਾਰ ਕਰਦਾ ਜੋ ਹੈ ਨਜ਼ਰ ਆ ਰਿਹਾ ਹੈ, ਅਨੁਮਾਨ ਲਗਾਇਆ ਜਾ ਰਿਹਾ ਹੈ। ਤਾਂ ਪੰਜਾਬ ਦੇ ਵਿੱਚ ਸ਼ਰਾਬ ਸਸਤੀ ਹੋਣ ਜਾ ਰਹੀ ਹੈ। 100 ਤੋਂ 200 ਰੁਪਏ ਦੇ ਵਿਚਕਾਰ ਹਰ ਬੋਤਲ ਦੀ ਜਿਹੜੀ ਕੀਮਤ ਹੈ ਘਟਣ ਜਾ ਰਹੀ ਹੈ ਤੇ ਇੰਪੋਰਟਡ, ਖਾਸ ਕਰਕੇ ਜਿਹੜੀ ਹੈ ਇੰਪੋਰਟਡ ਸ਼ਰਾਬ ਜਿਹੜੀ ਦੱਸੀ ਜਾ ਰਹੀ ਹੈ, ਉਹ ਸਸਤੀ ਹੋਣੀ ਹੈ। ਪੰਜਾਬ ਦੇ ਵਿੱਚ ਸ਼ਰਾਬ ਜਿਹੜੀ ਹੈ ਸਸਤੀ ਹੋਣ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ। ਪੰਜਾਬ ਦੇ ਵਿੱਚ ਸ਼ਰਾਬ ਸਸਤੀ ਹੋਣ ਜਾ ਰਹੀ ਹੈ। ਕਿੰਨੇ ਰੁਪਏ ਸਸਤੀ ਹੋਵੇਗੀ, ਉਹ ਵੀ ਤੁਹਾਨੂੰ ਸਾਂਝਾ ਕਰਾਂਗੇ ਤੁਹਾਡੇ ਨਾਲ। ਦਰਾਮਦ ਵਿਦੇਸ਼ੀ ਸ਼ਰਾਬ ਆਈਐਫਐਲ ਯਾਨੀ ਕਿ ਇੰਪੋਰਟਡ ਫੋਰਨ ਲਿਕਰ ਦੇ ਸ਼ੌਕੀਨਾਂ ਦੇ ਲਈ ਚੰਗੀ ਖਬਰ ਸਾਹਮਣੇ ਆਈ ਹੈ। ਪੰਜਾਬ ਦੇ ਵਿੱਚ ਆਉਣ ਵਾਲੇ ਵਿੱਤੀ ਸਾਲ 2024-25 ਦੇ ਵਿੱਚ ਆਈਐਫਐਲ ਦੀਆਂ ਕੀਮਤਾਂ ਦੇ ਵਿੱਚ ਕਮੀ ਆਉਣ ਵਾਲੀ ਹੈ। ਪੰਜਾਬ ਮੰਤਰੀ ਮੰਡਲ ਦੇ ਵੱਲੋਂ ਜਿਹੜਾ ਸ਼ਨੀਵਾਰ ਨੂੰ ਜਾਰੀ ਕੀਤੀ ਗਈ ਨਵੀਂ ਆਬਕਾਰੀ ਨੀਤੀ ਅਨੁਸਾਰ ਪੰਜਾਬ ਮੇਡ ਲਿਕਰ ਦੀਆਂ ਜਿਹੜੀ ਕੀਮਤਾਂ ਦੇ ਵਿੱਚ ਤਾਂ ਕੋਈ ਵਾਧਾ ਨਹੀਂ ਕੀਤਾ ਜਾਵੇਗਾ, ਲੇਕਿਨ ਜਿਹੜੀ ਇੰਪੋਰਟਡ ਲਿਕਰ ਹੈਗੀ ਆ, ਉਸ ਦੀ ਜਿਹੜੀ ਕੀਮਤਾਂ ਨੇ ਉਹ ਸਸਤੀਆਂ ਹੋਣ ਜਾ ਰਹੀਆਂ ਨੇ। ਇੱਕ ਸਰਕਾਰੀ ਅਧਿਕਾਰੀ ਨੇ ਵੀ ਕਿਹਾ ਹੈ ਕਿ ਅਸੀਂ ਉਮੀਦ ਕਰਦੇ ਹਾਂ ਕਿ ਆਈਐਫਐਲ ਯਾਨੀ ਇੰਪੋਰਟਡ ਜਿਹੜੀ ਸ਼ਰਾਬ ਹੈਗੀ ਆ, ਉਸ ਦੀ ਹਰੇਕ ਬੋਤਲ ਦੀ ਕੀਮਤ 100 ਤੋਂ 200 ਰੁਪਏ ਦੇ ਵਿਚਕਾਰ ਘਟ ਜਾਵੇਗੀ। ਉਹਨਾਂ ਨੇ ਕਿਹਾ ਆਈਐਫਐਲ ਜੋ ਅਕਸਰ ਪੰਜਾਬੀ ਵਿਆਹਾਂ ਤੇ ਜਸ਼ਨਾਂ ਦੀਆਂ ਜਿਹੜੀਆਂ ਪਾਰਟੀਆਂ ਦੇ ਵਿੱਚ ਇਸਤੇਮਾਲ ਕੀਤੀ ਜਾਂਦੀ ਹੈ, ਉਸ ਦੀ ਟਰਾਂਸਫਰ ਹਰਿਆਣਾ ਤੇ ਚੰਡੀਗੜ੍ਹ ਤੋਂ ਕੀਤੀ ਜਾ ਰਹੀ ਹੈ, ਜਿੱਥੇ ਫੀਸ ਢਾਂਚੇ ਦੇ ਮੁੱਦਿਆਂ ਦੇ ਕਾਰਨ ਇਹ ਸਸਤਾ ਹੈ। ਇਹ ਜਿਹੜਾ ਸੀਗਾ, ਸਾਨੂੰ ਪਰੇਸ਼ਾਨ ਕਰ ਰਿਹਾ ਸੀ। ਹੁਣ ਅਸੀਂ ਕੀਮਤ ਦੇ ਫਾਰਮੂਲੇ ਦੇ ਵਿੱਚ ਬਦਲਾਅ ਕਰਕੇ ਫੀਸ ਢਾਂਚੇ ਨੂੰ ਜਿਹੜਾ ਹੈ ਤਰਕ ਸੰਗਤ ਬਣਾਇਆ ਹੈ। ਹੁਣ ਵਿਕਰੀ ਦੀ ਮਾਤਰਾ ਵਧੇਗੀ, ਪਹਿਲਾਂ ਇਸ ਨੂੰ ਦਬਾਇਆ ਗਿਆ ਸੀ। ਜਿਹੜਾ ਇੱਕ ਸਰਕਾਰੀ ਅਧਿਕਾਰੀ ਦੇ ਵੱਲੋਂ ਇਹ ਗੱਲ ਕਹੀ ਗਈ ਹੈ। ਨੀਤੀ ਦੇ ਵਿੱਚ ਬਦਲਾਅ ਕਰਕੇ ਸਰਕਾਰ ਨੇ ਵਿੱਤੀ ਸਾਲ 2024-25 ਦੌਰਾਨ 621 ਕਰੋੜ ਰੁਪਏ ਦੇ ਵਾਧੇ ਦੇ ਨਾਲ 10,145 ਕਰੋੜ ਰੁਪਏ ਇਕੱਠੇ ਕਰਨ ਦਾ ਟੀਚਾ ਰੱਖਿਆ। ਪਹਿਲੀ ਵਾਰ ਹੈ ਜਦੋਂ ਰਾਜ ਦੇ ਵਿੱਚ ਮਾਲੀਆ ਇੱਕ ਵਿੱਤੀ ਸਾਲ ਦੇ ਵਿੱਚ 5 ਦੇ ਆંકੜੇ ਨੂੰ ਪਾਰ ਕਰਦਾ ਜੋ ਹੈ ਨਜ਼ਰ ਆ ਰਿਹਾ ਹੈ, ਅਨੁਮਾਨ ਲਗਾਇਆ ਜਾ ਰਿਹਾ ਹੈ। ਤਾਂ ਪੰਜਾਬ ਦੇ ਵਿੱਚ ਸ਼ਰਾਬ ਸਸਤੀ ਹੋਣ ਜਾ ਰਹੀ ਹੈ। 100 ਤੋਂ 200 ਰੁਪਏ ਦੇ ਵਿਚਕਾਰ ਹਰ ਬੋਤਲ ਦੀ ਜਿਹੜੀ ਕੀਮਤ ਹੈ ਘਟਣ ਜਾ ਰਹੀ ਹੈ ਤੇ ਇੰਪੋਰਟਡ, ਖਾਸ ਕਰਕੇ ਜਿਹੜੀ ਹੈ ਇੰਪੋਰਟਡ ਸ਼ਰਾਬ ਜਿਹੜੀ ਦੱਸੀ ਜਾ ਰਹੀ ਹੈ, ਉਹ ਸਸਤੀ ਹੋਣੀ ਹੈ।